ਮੈਂ ਨਾਹੀ ਤਿਛ ਆਹੇ ਨ ਮੋਰਾ, ਮੇਰਾ ਕੁਝ ਨਹੀਂ ਹੈ, ਸਭ ਕੁਝ ਗੁਰੂ ਦਾ ਬਖਸ਼ਿਆ ਹੋਇਆ ਹੈ। ਮੈਂ ਇੱਥੇ ਬੈਠਾ ਭਾਵੁਕ ਹੋ ਰਿਹਾ ਸੀ ਵੀ ਸਾਡੇ ਵਰਗਿਆਂ ਨੂੰ ਜਿਹੜੀ ਅੱਜ ਸਰਕਾਰ ਦੇ ਵਿੱਚ ਬਿਠਾਇਆ, ਇਹ ਗੁਰੂ ਨੇ ਕਿਸੇ ਕੰਮ ਵਾਸਤੇ, ਕਿਸੇ ਸੇਵਾ ਲੈਣ ਵਾਸਤੇ ਬਿਠਾਇਆ। ਪਰ ਸੇਵਾ ਕਰਦਿਆਂ ਵੀ ਮਨ ਦੇ ਵਿੱਚ ਭੌ ਰਹਿੰਦਾ, ਭੈ ਰਹਿੰਦਾ ਵੀ ਕਿਤੇ ਚੰਗਾ ਕਰਦਿਆਂ ਕੁਝ ਮਾੜਾ ਨਾ ਹੋ ਜਾਵੇ। ਸਤਿ ਸ੍ਰੀ ਅਕਾਲ। ਔਰ ਗੁਰੂ ਸਾਹਿਬ ਦਾ ਹੁਕਮ ਹੀ ਹੈ, ਅਕਲੀ ਸਾਹਿਬ ਸੇਵੀਐ, ਅਕਲ ਲਾ ਕੇ ਕਰਨੀ ਚਾਹੀਦੀ। ਸੋ ਜਦੋਂ ਮੈਂ ਪਿਛਲੀ ਵਾਰ ਦੀ ਗੱਲ ਹੈ, ਜਦੋਂ ਪਿਛਲੀ ਸਰਕਾਰ ਦੇ ਵਿੱਚ ਤੁਸੀਂ ਐਮਐਲਏ ਬਣਾ ਕੇ ਭੇਜਿਆ ਸੀ ਮੈਨੂੰ, ਤੇ ਸਿਰਸਾ ਸਾਹਿਬ ਦਾ ਜਿਹੜਾ ਉਹ ਮੈਨੂੰ ਵੀਡੀਓ ਮੈਂ ਦੇਖੀ ਸੀ, ਜਿਹਦੇ ਵਿੱਚ ਮੇਰੇ ਪਿਤਾ ਖਿਲਾਫ, ਮੇਰੇ ਗੁਰੂ ਦੇ ਖਿਲਾਫ ਉਹ ਗੱਲਾਂ ਬੋਲੀਆਂ ਸੀ, ਉਹ ਮੇਰੀ ਜੀਭ ਜਲ ਜੇ ਜੇ ਮੈਂ ਉੱਥੇ ਦੁਬਾਰਾ ਬੋਲ ਸਕਾਂ। ਇੰਨੀਆਂ ਮਾੜੀਆਂ ਗੱਲਾਂ ਲਿਖੀਆਂ ਸੀ ਉਹਦੇ 'ਚ। ਔਰ ਜਿਹੜੀ ਉੱਥੇ ਬੇਅਦਬੀ ਹੋਈ, ਉਹ ਬੇਅਦਬੀ ਤਾਂ ਕਿਸੇ ਹੋਰ ਤਰੀਕੇ ਨਾਲ ਹੋਈ, ਭੁੱਲੀ ਵੀ, ਮਤਲਬ ਉਹਨੂੰ ਤੁਸੀਂ ਨਜ਼ਰਅੰਦਾਜ਼ ਤਾਂ ਨਹੀਂ ਕਰ ਸਕਦੇ, ਲੇਕਿਨ ਜਿਹੜੀ ਚੀਜ਼ ਲਿਖੀ ਹੋਈ ਹੈ ਉਹ ਤਾਂ ਹਜ਼ਾਰਾਂ ਸਾਲ ਬਾਅਦ ਵੀ ਤੁਹਾਡੇ ਸਾਹਮਣੇ ਆ ਜਾਏ। ਔਰ ਲਿਖੀ ਕਿਹੜੀ ਮੋਹਰ ਦੇ ਥੱਲੇ? ਜਿਹੜੀ ਸੰਸਥਾ ਨੂੰ ਇਹ ਜ਼ਿੰਮੇਵਾਰੀ ਹੈ ਕਿ ਤੁਸੀਂ ਪੰਥਕ ਸਰੋਕਾਰਾਂ ਦੀ ਪਹਿਰੇਦਾਰੀ ਕਰਨੀ ਹੈ। ਮੈਂ ਇਹ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਉਦੋਂ ਬਤੌਰ ਐਮਐਲਏ ਮੈਂ ਚੱਕੀ ਸੀ, ਲੇਕਿਨ ਉਦੋਂ ਕਿਸੇ ਨੇ ਸੁਣੀ ਨਹੀਂ। ਤਾਂ ਉਦੋਂ ਮਨ ਦੇ ਵਿੱਚ ਮੇਰੇ ਬੈਠੇ ਹੀ ਉੱਥੇ ਹੂਕ ਨਿਕਲੀ ਵੀ ਸੀ ਵੀ ਸੱਚਾ ਪਾਤਸ਼ਾਹ ਆਹ ਤਾਂ ਕਰਾ ਲੈ, ਆਹ ਸੇਵਾ ਤਾਂ ਸਾਡੇ ਕੋਲੋਂ ਲੈ ਲਾ। ਮੈਨੂੰ ਐ ਲੱਗਦਾ ਜਿਹੜੀ ਸਰਕਾਰ ਬਣਾਈ ਆ ਉਹ ਇਹ ਸੇਵਾ ਲੈਣ ਵਾਸਤੇ ਹੀ ਬਣਾਈ ਆ, ਉਹ ਸੇਵਾ ਲੈਣ ਵਾਸਤੇ ਬਣਾਈ ਆ। ਗੁਰੂ ਸਾਡੇ ਰਹਿਤਨਾਮੇ ਤਾਂ ਆਉਂਦਾ ਵੀ ਗੁਰੂ ਦੀ ਨਿੰਦਾ ਵੀ ਨਹੀਂ ਸੁਣਨੀ, ਗੁਰ ਕੀ ਨਿੰਦਾ ਸੁਣੇ ਨਾ ਕਾਨ। ਦੂਜੀ ਗੱਲ, ਜਿਹੜਾ ਤਿੰਨ ਸੌ ਅਠਾਈ ਸਰੂਪ ਹੈ ਜਿਹੜੇ ਗੁੰਮ ਹੋਏ ਆ, ਜਿਹੜੀ ਬਾਈਬਲ ਦੇ ਵਿੱਚ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਸੀ, ਉਦੋਂ ਤਾਂ ਨਿੱਕਾ ਜਿਹਾ ਇੱਕ ਅੱਧੀ ਚੋਰੀ ਦੀ ਗੱਲ ਸੀ, ਦੋ ਚੋਰੀਆਂ ਦੀ ਗੱਲ ਸੀ, ਤਾਂ ਤਿੰਨ ਸੌ ਅਠਾਈ ਚੋਰੀਆਂ ਸਾਰੇ ਪੰਜਾਬ 'ਚ, ਸਾਰੀ ਦੁਨੀਆ 'ਚ ਅੱਗ ਲੱਗ ਗਈ ਸੀ। ਔਰ ਆਹ ਤਾਂ ਉਸ ਤੋਂ ਵੀ ਵੱਡਾ ਗੁਨਾਹ ਹੈ, ਜਿੱਥੇ ਜਿੱਥੇ ਉਹ ਸਰੂਪ ਗਏ ਆ ਜਿਨ੍ਹਾਂ ਦਾ ਕੋਈ ਪਤਾ ਹੀ ਨਹੀਂ, ਕੀ ਪਤਾ ਕਿਹੜੇ ਮਨਸੂਬੇ ਨਾਲ ਉਹਨਾਂ ਨੂੰ ਵਰਤਿਆ ਜਾਣਾ, ਸਾਡੇ ਖਿਲਾਫ ਵਰਤਿਆ ਜਾਣਾ।
ਆਪੇ ਹੀ ਘਾਲੇ ਮਾਲੇ ਕਰਕੇ ਆਪੇ ਹੀ ਬਚਾਈ ਜਾਂਦੇ ਆ। ਸੰਸਥਾਵਾਂ, ਵੱਡੀਆਂ ਸੰਸਥਾਵਾਂ ਜਿਨ੍ਹਾਂ ਦਾ ਸਾਡੇ ਮਨ ਦੇ ਵਿੱਚ ਬਹੁਤ ਸੰਸਕਾਰ ਆ, ਉਹਨਾਂ ਦੇ ਰਾਹੀਂ ਢਾਲ ਬਣਾਈ ਜਾਂਦੇ ਆ। ਲੇਕਿਨ ਕਿਸੇ ਵੀ, ਮੈਂ ਇੱਕ ਗੱਲ ਕਹਿ ਦੇਣਾ ਚਾਹਣਾ, ਗੁਰੂ ਸਾਹਿਬ ਸਾਡੇ ਤੇ ਮਿਹਰ ਰੱਖਣ, ਸਾਨੂੰ ਇੰਨੀ ਸਮੱਤਤਾ ਗੁਰੂ ਨੇ ਬਖਸ਼ੀ ਹੋਈ ਹੈ ਵੀ ਕਿਸੇ ਵੀ ਸੰਸਥਾ ਤੋਂ ਵੱਡਾ ਸਾਡਾ ਗੁਰੂ ਆ, ਸਾਡੇ ਗੁਰੂ ਗ੍ਰੰਥ ਸਾਹਿਬ ਹੈ। ਉਹਨਾਂ ਦੇ ਸਤਿਕਾਰ ਵਾਸਤੇ ਜੋ ਵੀ ਕਰਨਾ ਪਿਆ ਕਰਾਂਗੇ ਅਸੀਂ। ਸਤਿ ਸ੍ਰੀ ਅਕਾਲ। ਸੋ ਦੇਰੀ ਪਤਾ ਨਹੀਂ ਗੁਰੂ ਦੇ ਭਾਣੇ ਕੀ। ਵਡਾਲਾ ਸਾਹਿਬ, ਤੁਸੀਂ ਲਾਂਭੇ ਤਾਂ ਬਹੁਤ ਦਿੱਤੇ, ਲੇਕਿਨ ਗੁਰੂ ਦੇ ਪਿਆਰ ਤੇ ਦਿੱਤੇ। ਪਰ ਮੈਨੂੰ ਐ ਲੱਗਦਾ ਸੀ ਵੀ ਗੁਰੂ ਦਾ ਦਰ ਦਾ ਤਾਂ ਲਾਂਭਾ ਦਿੰਦਾ, ਲਾਂਭੇ ਬਣਦੇ ਵੀ ਸੀ। ਸੋ ਅੱਜ ਦੇਰੀ ਲਈ ਮਾਫੀ, ਮਾਫੀ, ਮਾਫੀ ਤਾਂ ਸਿੱਖ ਹਮੇਸ਼ਾ ਮੰਗਦਾ ਸੰਗਤ ਤੋਂ। ਸਿੱਖ ਤਾਂ ਹਮੇਸ਼ਾ ਮੰਗਦਾ। ਸਿੱਖ ਗੁਨਹਗਾਰ ਹੋ ਜੇ ਤਾਂ ਸੰਗਤ ਬਖਸ਼ਦੀ ਹੈ, ਗੁਰੂ ਬਖਸ਼ਦਾ ਹੈ। ਸੋ ਉਹਦੇ ਲਈ ਮਾਫੀ। ਸੋ ਮੈਂ ਹੁਣ ਬੇਨਤੀ ਕਰਦਾ, ਕਿਉਂਕਿ ਮੇਰੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਕਿਸੇ ਤਰ੍ਹਾਂ ਦੀ ਕੋਈ ਡਾਇਰੈਕਸ਼ਨ ਦੇਣਾ ਸਰਕਾਰ ਨੂੰ। ਸੋ ਮੈਂ ਬੇਨਤੀ ਕਰਦਾ ਵੀ ਸਾਡੇ ਦਿਲ ਨਾ ਮੱਚੇ ਪਏ ਆ, ਕੁਛ ਤਾਂ ਮੱਲਮ ਸਾਡੀ ਸਰਕਾਰ ਸਾਡੇ ਤੇ ਲਾ ਦੇਵੇ। ਸੋ ਉਹ ਮੱਲਮ ਲਾਉਣ ਵਾਸਤੇ ਜਿਹੜੀਆਂ ਇੱਥੇ ਦੋ ਮੰਗਾਂ ਹੁਣੇ ਦੱਸੀਆਂ ਗਈਆਂ, ਉਹਨਾਂ ਬਾਰੇ ਹੁਣੇ ਫੈਸਲਾ ਪੰਜਾਬ ਸਰਕਾਰ ਵੱਲੋਂ ਆਵੇ। ਇਹਦੇ ਵਾਸਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਕਰ, ਸੱਚਾ ਪਾਤਸ਼ਾਹ ਮਰਿਆਦਾ ਸਹਿਤ ਸਾਡੇ ਤੋਂ ਸੇਵਾ ਲੈ ਲਿਓ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸੋ ਮੈਂ ਬੇਨਤੀ ਕਰਦਾ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਕਿ ਉਹ ਸੰਗਤ ਨੂੰ ਮੁਖਾਤਿਬ ਹੋਣ ਔਰ ਗੁਰੂ ਦੀ ਸੇਵਾ ਦੇ ਵਿੱਚ ਆਪਣੇ ਆਪ ਨੂੰ ਅਰਪਿਤ ਕਰਨ। ਸਭ ਤੋਂ ਵੱਡੀ ਸੇਵਾ ਗੁਰੂ ਦੀ ਸੇਵਾ। ਜਿਹਦੇ ਤੇ ਕਿਰਪਾ ਹੋਗੀ ਗੁਰੂ ਦੀ, ਉਹਨੂੰ ਕਿਸੇ ਗੱਲ ਦੀ ਪਰਵਾਹ ਨਹੀਂ, ਫਿਰ ਕਿਸੇ ਗੱਲ ਦੀ ਪਰਵਾਹ ਨਹੀਂ। ਔਰ ਗੁਰੂ ਨੇ ਆਪਾਂ ਨੂੰ ਸਰਕਾਰ ਦੇ ਵਿੱਚ ਪੰਥ ਦਾ, ਪੰਜਾਬ ਦਾ ਪਹਿਰੇਦਾਰ ਬਣਾ ਕੇ ਬਿਠਾਇਆ ਸਾਨੂੰ ਆਪਾਂ ਨੂੰ। ਸੋ ਆਪਾਂ ਪੰਥ ਲਈ ਸੇਵਾ ਕਰਨੀ ਹੈ ਔਰ ਸਿੱਖ ਦਾ ਫਰਜ਼ ਹੈ ਸਾਰੀ ਲੋਕਾਈ ਦੀ ਸੇਵਾ ਕਰਨੀ ਹੈ, ਲੇਕਿਨ ਆਪਦਾ ਘਰ ਤਾਂ ਠੀਕ ਰੱਖਣਾ। ਇਹ ਪੰਥ ਸਾਡਾ ਘਰ ਹੈ। ਸੋ ਪੰਥ ਦੀ ਸੇਵਾ ਦੇ ਵਿੱਚ ਆਪਦੇ ਐਲਾਨ ਕਰਕੇ ਜਾਓ। ਸਰਦਾਰ ਹਰਜੋਤ ਸਿੰਘ ਬੈਂਸ ਜੀ, ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।